ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੈ, ਉਸ ਬੱਚੇ ਨੂੰ ਲੱਖ ਰੁਪਏ ਦੀ ਸਹਾਇਤਾ ਦੇਣ ਦੀ ਗੱਲ ਹੋ ਰਹੀ ਹੈ। ਨਾਲ ਦੀ ਨਾਲ ਸਾਡੀਆਂ ਬੀਬੀਆਂ ਭੈਣਾਂ ਨੂੰ, ਮਾਵਾਂ ਨੂੰ ਲੱਖ ਰੁਪਇਆ ਇੱਕ ਘਰ ਦੇ ਜੀ ਨੂੰ ਦੇਣ ਦੀ ਸਹਿਯੋਗ ਕਰਨ ਦੀ ਗੱਲ ਹੋ ਰਹੀ ਹੈ ਕਿ ਅਸੀਂ ਜਿਹੜੇ ਬੱਚਿਆਂ ਨੇ ਐਜੂਕੇਸ਼ਨ ਲੋਨ ਲਿੱਤਾ ਹੋਇਆ, ਉਹਨੂੰ ਵੇਵਰ ਕਰਨਾ ਹੈ। ਨਾਲ ਨਾਲ ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਚੱਕਣ ਦੀ ਗੱਲ ਹੋ ਰਹੀ ਹੈ। ਇਹ ਸਮਝਦੇ ਕਿ ਕਾਂਗਰਸ ਪਾਰਟੀ ਨੇ ਜੋ ਵੀ ਅੱਜ ਵਾਅਦਾ ਕੀਤਾ ਹੈ, ਕਾਂਗਰਸ ਪਾਰਟੀ ਨੇ ਪਹਿਲਾਂ ਵੀ ਕਰਕੇ ਦਿਖਾਇਆ ਤੇ ਆਉਣ ਵਾਲੇ ਸਮੇਂ 'ਚ ਵੀ, ਕਿਉਂਕਿ ਜਿਹੜੇ ਫੇਜ਼ਾਂ 'ਚ ਇਲੈਕਸ਼ਨ ਹੋਇਆ, ਉੱਥੇ ਬੀਜੇਪੀ ਦੀ ਫੂਕ ਨਿਕਲੀ ਪਈ ਹੈ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਪੰਜਾਬ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਇੱਕ ਵੀ ਸੀਟ ਬੀਜੇਪੀ ਨੂੰ ਪੰਜਾਬ 'ਚ ਨਹੀਂ ਮਿਲਣੀ। ਕੋਈ ਘਰ ਬੈਠਣ ਵਾਲਾ ਬੰਦਾ ਨਹੀਂ ਹੈਗਾ, ਮੈਂ ਕੰਮ ਕਰਨ ਵਾਲਾ ਬੰਦਾ। ਮੇਰੇ ਕੰਮ ਬਾਰੇ ਲੋਕ ਸੰਗਰੂਰ ਦੀ ਗੱਲ ਇਸ ਕਰਕੇ ਕਰਦੇ ਆ ਕਿਉਂਕਿ ਆਪਾਂ ਉੱਥੇ ਵੱਡੇ ਵੱਡੇ ਮੀਲ ਪੱਥਰ ਗੱਡੇ।
ਪੰਜਾਬ ਦੇ ਵਿੱਚ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਰਟੀ ਦੇ ਉਮੀਦਵਾਰ ਆਪਣੇ ਵੋਟਰਾਂ ਦੇ ਨਾਲ ਸੰਪਰਕ ਕਰ ਰਹੇ ਨੇ, ਜਿਸ ਦੇ ਤਹਿਤ Anandpur ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੈ ਇੰਦਰ ਸਿੰਗਲਾ ਦੇ ਵੱਲੋਂ ਨਵਾਂ ਸ਼ਹਿਰ ਦੇ ਸਾਬਕਾ ਐਮਐਲਏ ਅੰਗਦ ਸਿੰਘ ਸੈਣੀ ਦੀ ਕੋਠੀ ਦੇ ਵਿੱਚ ਆਏ ਵੋਟਰਾਂ ਦੇ ਨਾਲ ਅੱਜ ਇੱਕ ਵਿਸ਼ਾਲ ਮੀਟਿੰਗ ਕੀਤੀ ਹੈ, ਜਿੱਥੇ ਪਹਿਲਾਂ ਤਾਂ ਕੋਠੀ ਦੇ ਵਿੱਚ ਪਹੁੰਚਣ ਤੇ ਵਿਜੈ ਇੰਦਰ ਸਿੰਗਲਾ ਦਾ ਅੰਗਦ ਸਿੰਘ ਸੈਣੀ ਦੀ ਮਾਤਾ ਨੇ ਤਿਲਕ ਲਗਾ ਕੇ ਉਹਨਾਂ ਦਾ ਸਵਾਗਤ ਕੀਤਾ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਉਹ ਨਵਾਂ ਸ਼ਹਿਰ ਤੋਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣਗੇ। ਤੇ ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਜੈ ਇੰਦਰ ਸਿੰਗਲਾ ਨੇ ਕਿਹਾ ਕਿ ਇਸ ਵਾਰ ਸੈਂਟਰ ਦੇ ਵਿੱਚ ਮੋਦੀ ਸਰਕਾਰ ਨਹੀਂ ਆਵੇਗੀ, ਕਿਉਂਕਿ ਮੋਦੀ ਸਰਕਾਰ ਤੋਂ ਲੋਕ ਅੱਕ ਚੁੱਕੇ ਨੇ ਤੇ ਇਸ ਵਾਰ ਕਾਂਗਰਸ ਦੀ ਸਰਕਾਰ ਸੈਂਟਰ ਦੇ ਵਿੱਚ ਆਵੇਗੀ। ਉਹਨਾਂ ਨੇ ਕਿਹਾ ਕਿ ਜੇਕਰ ਉਹ Anandpur ਸਾਹਿਬ ਤੋਂ ਐਮਪੀ ਬਣਦੇ ਨੇ ਤਾਂ Anandpur ਸਾਹਿਬ ਨੂੰ ਟੂਰਿਜ਼ਮ ਵਜੋਂ ਵਿਕਸਿਤ ਕਰਨਗੇ ਅਤੇ ਵਿਕਾਸ ਦੇ ਰਹਿੰਦੇ ਕੰਮ ਵੀ ਜਲਦੀ ਪੂਰੇ ਕੀਤੇ ਜਾਣਗੇ।
ਵੱਡੀ ਗੱਲ ਹੋ ਰਹੀ ਹੈ ਕਿ ਅਸੀਂ ਜਿਹੜੇ ਬੱਚਿਆਂ ਨੇ ਐਜੂਕੇਸ਼ਨ ਲੋਨ ਲਿੱਤਾ ਹੋਇਆ, ਉਹਨੂੰ ਵੇਵਰ ਕਰਨਾ ਹੈ। ਕਾਂਗਰਸ ਪਾਰਟੀ ਸਾਰੇ ਬੱਚਿਆਂ ਨੂੰ ਤੇ ਸਾਰੇ ਲੋਕਾਂ ਦੀ ਮਜ਼ਬੂਤੀ ਚਾਹੁੰਦੀ ਹੈ, ਸਭ ਨੂੰ ਲੈ ਕੇ ਨਾਲ ਜਾਣਾ ਚਾਹੁੰਦੀ ਹੈ। ਇਹ ਨਹੀਂ ਹੈ ਕਿ ਜਿਸ ਤਰ੍ਹਾਂ ਬੀਜੇਪੀ ਦੀ ਸਰਕਾਰ ਨੇ ਸਿਰਫ ਕੁਝ ਲੋਕਾਂ ਨੂੰ ਮਜ਼ਬੂਤ ਕੀਤਾ ਜਾਂ ਕੁਝ ਲੋਕਾਂ ਨੂੰ ਅੱਗੇ ਵਧਾਉਣ ਦੀ ਗੱਲ ਕੀਤੀ। ਕਾਂਗਰਸ ਪਾਰਟੀ ਦਾ ਇੱਕੋ ਹੀ ਟੀਚਾ ਹੈ, ਅਗਰ ਕਿਸਾਨ ਦੀ ਐਮਐਸਪੀ ਦੀ ਗੱਲ ਹੋ ਰਹੀ ਹੈ, ਨਾਲ ਨਾਲ ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਚੱਕਣ ਦੀ ਗੱਲ ਹੋ ਰਹੀ ਹੈ। ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੈ, ਉਸ ਬੱਚੇ ਨੂੰ ਲੱਖ ਰੁਪਏ ਦੀ ਸਹਾਇਤਾ ਦੇਣ ਦੀ ਗੱਲ ਹੋ ਰਹੀ ਹੈ। ਨਾਲ ਦੀ ਨਾਲ ਸਾਡੀਆਂ ਬੀਬੀਆਂ ਭੈਣਾਂ ਨੂੰ, ਮਾਵਾਂ ਨੂੰ ਲੱਖ ਰੁਪਇਆ ਇੱਕ ਘਰ ਦੇ ਜੀ ਨੂੰ ਦੇਣ ਦੀ ਸਹਿਯੋਗ ਕਰਨ ਦੀ ਗੱਲ ਹੋ ਰਹੀ ਹੈ, ਜਾਂ ਜਿਹੜਾ ਕਮਿਸ਼ਨ ਬਣਾਉਣ ਦੀ ਗੱਲ ਹੈ ਲੋਨ ਵੇਵਰ ਨੂੰ ਲੈ ਕੇ, ਤੇ ਅੱਜ ਖਰਗੇ ਸਾਹਿਬ ਦੀ ਗਰੰਟੀ ਆ ਰਹੀ ਹੈ ਕਿ ਅਸੀਂ ਆਹ ਚੀਜ਼ਾਂ ਕਰਾਂਗੇ। ਤਾਂ ਮੈਂ ਇਹ ਸਮਝਦਾ ਕਿ ਕਾਂਗਰਸ ਪਾਰਟੀ ਨੇ ਜੋ ਵੀ ਅੱਜ ਵਾਅਦਾ ਕੀਤਾ, ਚਾਹੇ ਭੈਣਾਂ ਨੂੰ ਮਜ਼ਬੂਤ ਕਰਨ ਦਾ ਕੀਤਾ, ਚਾਹੇ ਨਰੇਗਾ ਨੂੰ ਵਧਾਉਣ ਦਾ ਕੀਤਾ ਤੇ ਚਾਹੇ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਵਾਸਤੇ ਗੱਲ ਆਈ ਹੈ, ਇਹ ਸਾਰੀਆਂ ਚੀਜ਼ਾਂ ਨੂੰ ਕਾਂਗਰਸ ਪਾਰਟੀ ਪੂਰਾ ਕਰਨ ਦੇ ਵਿੱਚ ਪੂਰੀ ਸਕਸ਼ਮ ਹੈ। ਕਾਂਗਰਸ ਪਾਰਟੀ ਨੇ ਪਹਿਲਾਂ ਵੀ ਕਰਕੇ ਦਿਖਾਇਆ ਤੇ ਆਉਣ ਵਾਲੇ ਸਮੇਂ 'ਚ ਵੀ ਦਿਖਾਊਗੀ।
ਸਿੱਧੂ ਮੂਸੇਵਾਲੇ ਬਾਰੇ ਵੀ ਗੱਲ ਕੀਤੀ ਹੈ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕੀ ਲੱਗਦਾ ਹਾਲੇ ਤੱਕ ਅਧੂਰਾ ਹੈ?
ਨਹੀਂ, ਬਿਲਕੁਲ ਬਿਲਕੁਲ। ਦੇਖੋ, ਇੱਕ ਉਹ ਨੌਜਵਾਨ ਜਿਹਦਾ ਦੇਸ਼ਾਂ ਵਿਦੇਸ਼ਾਂ ਵਿੱਚ ਲੋਕਾਂ ਦੇ ਮਨ 'ਚ ਦੁੱਖ ਹੈ, ਅੱਜ ਉਹਦੇ ਮਾਤਾ ਪਿਤਾ ਪੰਜਾਬ ਦੀ ਸਰਕਾਰ ਕੋਲ, ਕੇਂਦਰ ਦੀ ਸਰਕਾਰ ਕੋਲ ਹਰ ਰੋਜ਼ ਇਨਸਾਫ ਮੰਗਣ ਵਾਸਤੇ ਜਾ ਰਹੇ ਹੈ।
ਲੇਕਿਨ ਉਹ ਇਨਸਾਫ ਨਹੀਂ ਮਿਲ ਪਾ ਰਿਹਾ। ਮੈਂ ਤਾਂ ਇੰਨੀ ਗੱਲ ਕਹੀ ਹੈ ਕਿ ਪਰਮਾਤਮਾ ਸਾਨੂੰ ਮੌਕਾ ਦੇਵੇ, ਉਸ ਗੱਲ ਦੀ ਲੜਾਈ ਨੂੰ ਜ਼ੋਰਦਾਰ ਤਰੀਕੇ ਨਾਲ ਹਿੰਦੁਸਤਾਨ ਦੀ ਪਾਰਲੀਮੈਂਟ ਚੱਕਾਂਗੇ ਤਾਂ ਕਿ ਉਸ ਜਿਹੜਾ ਕੰਮ ਹੋਇਆ ਉਹਦਾ ਇਨਸਾਫ ਮਿਲ ਸਕੇ।
ਕੱਲ੍ਹ ਹੰਸਰਾਜ ਹੰਸ ਨੇ ਇੱਕ ਬਿਆਨ ਦਿੱਤਾ ਕਿਸਾਨੀ ਉੱਤੇ ਕਿ ਇਹ ਬੰਦੇ ਨਹੀਂ ਬਣਨੇ ਨਾ ਲਿਸਟ ਨਾਲ ਇਹਨਾਂ ਛਿੱਤਰਾਂ ਨਾਲ ਆ ਜਾਊਗਾ।
ਹੰਸਰਾਜ ਹੰਸ ਨੇ।
ਇਹੋ ਜਿਹੇ ਸ਼ਬਦਾਵਲੀ ਇੱਕ ਕੈਂਡੀਡੇਟ ਲਈ।
ਬੁਖਲਾਹਟ ਦਾ ਨਿਸ਼ਾਨੀ ਹੈ, ਬੁਖਲਾਹਟ ਦੀ ਨਿਸ਼ਾਨੀ ਹੈ। ਇਹ 400 ਪਾਰ ਜਿਹੜਾ ਸੰਵਿਧਾਨ ਬਦਲਣ ਵਾਸਤੇ ਕਰਨਾ ਚਾਹੁੰਦੇ ਸੀ, ਉਹ ਗੱਲ ਲੋਕਾਂ 'ਚ ਖੁੱਲ੍ਹ ਗਈ। ਇਹ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਸੀ, ਜਿਹੜੀ ਗੱਲ ਇਹਨਾਂ ਨੇ ਅੱਜ ਕਰਨੀ ਸ਼ੁਰੂ ਕੀਤੀ ਹੈ, ਤਾਂ ਹੀ ਪਿੰਡੋਂ ਪਿੰਡ ਗੱਲ ਚੱਲ ਗਈ ਕਿ ਜੇ ਬੀਜੇਪੀ ਆ ਗਈ ਸੰਵਿਧਾਨ ਬਦਲ ਦੂਗੀ। ਤੇ ਜਿਹੜੀ ਗੱਲਾਂ ਤੁਸੀਂ ਕਹਿੰਦੇ ਹੋ ਕਿ ਇਹਨਾਂ ਦੇ ਲੀਡਰ ਬੋਲ ਰਹੇ ਆ ਪੰਜਾਬ 'ਚ, ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਕਿਉਂਕਿ ਜਿਹੜੇ ਫੇਜ਼ਾਂ 'ਚ ਇਲੈਕਸ਼ਨ ਹੋਇਆ ਉੱਥੇ ਬੀਜੇਪੀ ਦੀ ਫੂਕ ਨਿਕਲੀ ਪਈ ਹੈ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਪੰਜਾਬ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਇੱਕ ਵੀ ਸੀਟ ਬੀਜੇਪੀ ਨੂੰ ਪੰਜਾਬ 'ਚ ਨਹੀਂ ਮਿਲਣੀ। ਮੈਂ ਇਹ ਗੱਲ ਕੀਤੀ ਹੈ ਕਿ ਜਿਹੜੇ ਜਿਹੜੇ ਮਸਲੇ ਸਾਡੇ ਨਵੇਂ ਸ਼ਹਿਰ ਨਾਲ ਜੁੜੇ ਹੋਣਗੇ ਜਾਂ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਕਿਸੇ ਵਿਧਾਨ ਸਭਾ ਨਾਲ ਜੁੜੇ ਹੋਣਗੇ, ਇਕੱਲੇ ਇਕੱਲੇ ਹਲਕੇ ਦੀ ਤਜਵੀਜ਼ ਬਣਾ ਕੇ ਆਪਾਂ ਕੰਮ ਕਰਾਂਗੇ ਤਾਂ ਕਿ ਇਲਾਕਾ ਅੱਗੇ ਜਾਵੇ। ਜੋ ਲੋਕਾਂ ਦੀ ਦੇਖੋ, ਮੈਂ ਕੋਈ ਘਰ ਬੈਠਣ ਵਾਲਾ ਬੰਦਾ ਨਹੀਂ ਹੈਗਾ, ਮੈਂ ਕੰਮ ਕਰਨ ਵਾਲਾ ਬੰਦਾ। ਮੇਰੇ ਕੰਮ ਬਾਰੇ ਲੋਕ ਸੰਗਰੂਰ ਦੀ ਗੱਲ ਇਸ ਕਰਕੇ ਕਰਦੇ ਆ ਕਿਉਂਕਿ ਆਪਾਂ ਉੱਥੇ ਵੱਡੇ ਵੱਡੇ ਮੀਲ ਪੱਥਰ ਗੱਡੇ, ਭਾਰਤ ਸਰਕਾਰ ਦੇ ਪ੍ਰੋਜੈਕਟ ਲੈ ਕੇ ਆਂਦੇ ਔਰ ਅਸੀਂ ਉੱਥੇ ਖੜ੍ਹੇ ਕੀਤੇ।
ਸਰ, ਰਾਹੁਲ ਗਾਂਧੀ ਦੀ ਫੇਰੀ ਕਿਸ ਦਿਨ ਦੀ ਹੈ ਪੰਜਾਬ ਦੇ ਵਿੱਚ ਤੁਹਾਡੇ ਹਲਕੇ?
ਨਹੀਂ, ਮੈਨੂੰ ਤਾਂ ਨਹੀਂ, ਮੈਨੂੰ ਨਹੀਂ ਪਤਾ।
ਸਟਾਰ ਪ੍ਰਚਾਰਕਾਂ 'ਚ ਕੋਈ ਲਿਸਟ ਤੁਹਾਡੀ?
ਇਹ ਪ੍ਰੋਗਰਾਮ ਸਾਰੇ ਪੀਸੀਸੀ ਤੇ ਏਆਈਸੀਸੀ ਬਣਾਉਂਦੀ ਹੈ। ਜਦੋਂ ਪ੍ਰੋਗਰਾਮ ਬਣੂਗਾ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਣਾ, ਕਿਉਂਕਿ ਪ੍ਰਚਾਰ ਵੀ ਤਾਂ ਕਰਾਉਣਾ।